ਆ ਚੋਣ ਜਾਬਤਾ ਲੱਗਾ ਅੱਜ ਦਾ ਦਿਨ। ਮਹਿੰਦਰਜੀਤ ਕੁਲਬੀਰ ਜੀਰੇ ਦੀ ਸ਼ਹਿ ਤੇ ਇਹਦਾ ਮੁੰਡਾ ਮਹਿਕਦੀਪ ਹਥਿਆਰ ਲੈ ਕੇ ਆਏ ਨੇ। ਵੀਡੀਓ 'ਚ ਦਿਖਦੇ ਪਏ ਨੇ। ਤਿੰਨ ਸੌ ਪੰਦਰਾਂ ਬੋਰ ਦੀਆਂ ਤੇ ਬਾਰਾਂ ਬੋਰ ਦੀਆਂ ਇਹਨਾਂ ਕੋਲ ਰਫਲਾਂ ਨਜਾਇਜ਼, ਪਿਸਤੌਲ ਤੇ ਪਿਸਟਲ ਵੀ ਹੈਗਾ ਸੀ ਇਹਨਾਂ ਦੇ ਕੋਲ, ਮਹਿੰਦਰਜੀਤ ਦੇ ਮੁੰਡੇ ਕੋਲੇ। ਠੀਕ ਹੈ, ਆ ਇਧਰ ਟਰੈਕਟਰ ਚਲਾਉਂਦੇ ਪਏ। ਸਾਡੀ ਪੈਲੀ ਇੰਨਾ ਚਿਰ ਅਸੀਂ ਵਾਹੀ ਤੇ ਧੱਕੇ ਨਾਲ ਵਾਹੁਣ ਆ ਗਏ।
ਆ ਧੱਕੇ ਨਾਲ ਕੁਲਬੀਰ ਜੀਰਾ ਸਾਡੀ ਪੈਲੀ ਵੀ ਵਾਹੁਣ ਡਿਆ। ਆ ਪੁਲਿਸ ਵਾਲੇ ਟਰੈਕਟਰ ਲਈ ਜਾਂਦੇ ਨੇ ਸਾਡਾ। ਆ ਵੇਖ ਲਓ ਧੱਕਾ ਚੱਲਣ ਡਿਆ ਕਿਵੇਂ।
ਤੇ ਸਾਬਕਾ ਵਿਧਾਇਕ ਕੁਲਬੀਰ ਸਿੰਘ ਜ਼ੀਰਾ ਤੇ ਧਾਰਾ ਤਿੰਨ ਸੌ ਸੱਤ ਯਾਨੀ ਕਿ ਇਰਾਦਾ ਕਤਲ ਦਾ ਪਰਚਾ ਦਰਜ ਕੀਤਾ ਗਿਆ ਹੈ। ਜੀ ਹਾਂ, ਕੁਲਬੀਰ ਜ਼ੀਰਾ ਤੇ ਧਾਰਾ ਤਿੰਨ ਸੌ ਸੱਤ ਸਣੇ ਆਰਮਜ਼ ਐਕਟ ਅਤੇ ਹੋਰ ਧਾਰਾਵਾਂ ਤਹਿਤ ਪਰਚਾ ਦਰਜ ਹੋਇਆ ਹੈ। ਕੁਲਬੀਰ ਜ਼ੀਰਾ ਅਤੇ ਉਹਨਾਂ ਦੇ ਚਾਚਾ ਮਹਿੰਦਰਜੀਤ ਸਿੰਘ ਤੇ ਜ਼ਮੀਨ ਤੇ ਕਬਜ਼ਾ ਕਰਨ ਅਤੇ ਦੂਜੀ ਧਿਰ ਉੱਪਰ ਗੋਲੀ ਚਲਾਉਣ ਦੇ ਇਲਜ਼ਾਮ ਲੱਗੇ ਨੇ।
ਆ ਚੋਣ ਜਾਬਤਾ ਲੱਗਾ ਅੱਜ ਦਾ ਦਿਨ। ਮਹਿੰਦਰਜੀਤ ਕੁਲਬੀਰ ਜੀਰੇ ਦੀ ਸ਼ਹਿ ਤੇ ਇਹਦਾ ਮੁੰਡਾ ਮਹਿਕਦੀਪ ਹਥਿਆਰ ਲੈ ਕੇ ਆਏ ਨੇ। ਵੀਡੀਓ 'ਚ ਦਿਖਦੇ ਪਏ ਨੇ। ਤਿੰਨ ਸੌ ਪੰਦਰਾਂ ਬੋਰ ਦੀਆਂ ਤੇ ਬਾਰਾਂ ਬੋਰ ਦੀਆਂ ਇਹਨਾਂ ਕੋਲ ਰਫਲਾਂ ਨਜਾਇਜ਼, ਪਿਸਤੌਲ ਤੇ ਪਿਸਟਲ ਵੀ ਹੈਗਾ ਸੀ ਇਹਨਾਂ ਦੇ ਕੋਲ, ਮਹਿੰਦਰਜੀਤ ਦੇ ਮੁੰਡੇ ਕੋਲੇ। ਠੀਕ ਹੈ, ਆ ਇਧਰ ਟਰੈਕਟਰ ਚਲਾਉਂਦੇ ਪਏ। ਸਾਡੀ ਪੈਲੀ ਇੰਨਾ ਚਿਰ ਅਸੀਂ ਵਾਹੀ ਤੇ ਧੱਕੇ ਨਾਲ ਵਾਹੁਣ ਆ ਗਏ।
ਅਸੀਂ ਝਿੱਜਣ ਬੀਜਿਆ ਹੋਇਆ ਸੀ।
ਅਸੀਂ ਆ ਝਿੱਜਣ ਬੀਜਿਆ ਸੀਗਾ ਤੇ ਇਹ ਸਾਡੇ ਝਿੱਜਣ ਵਾਹੁਣ ਆ ਗਏ ਆ। ਇਹ ਵੇਖੋ ਜੀ, ਸਾਡੀ ਤਾਂ ਸੁਣਵਾਈ ਨਹੀਂ ਹੁੰਦੀ, ਸ਼ਰੇਆਮ ਧੱਕਾ ਕਰਦੇ ਆ। ਇਹ ਤਾਂ ਹਾਈ ਕੋਰਟ ਦੇ ਜੱਜ ਸਾਹਿਬ ਦੀ ਉਲੰਘਣਾ ਕਰਦੇ ਪਏ ਨੇ। ਇਹ ਕੋਈ ਗੱਲਾਂ ਨੇ?
ਆ ਧੱਕੇ ਨਾਲ ਕੁਲਬੀਰ ਜੀਰਾ ਸਾਡੀ ਪੈਲੀ ਵੀ ਵਾਹੁਣ ਡਿਆ। ਆ ਪੁਲਿਸ ਵਾਲੇ ਟਰੈਕਟਰ ਲਈ ਜਾਂਦੇ ਨੇ ਸਾਡਾ। ਆ ਵੇਖ ਲਓ ਧੱਕਾ ਚੱਲਣ ਡਿਆ ਕਿਵੇਂ।
ਤੇ ਫਿਰੋਜ਼ਪੁਰ ਦੇ ਕਸਬਾ ਜ਼ੀਰਾ ਵਿੱਚ ਕੁਝ ਦਿਨ ਪਹਿਲਾਂ ਜ਼ਮੀਨ ਤੇ ਕਬਜ਼ੇ ਨੂੰ ਲੈ ਕੇ ਦੋ ਧਿਰਾਂ ਵਿਚਾਲੇ ਗੋਲੀ ਚੱਲੀ ਸੀ, ਜਿਸ ਵਿੱਚ ਦੋ ਵਿਅਕਤੀਆਂ ਨੂੰ ਗੋਲੀਆਂ ਲੱਗੀਆਂ ਸਨ ਅਤੇ ਉਸ ਦੇ ਇਲਜ਼ਾਮਾਂ ਤਹਿਤ ਕੁਲਬੀਰ ਸਿੰਘ ਜ਼ੀਰਾ ਤੇ ਉਹਨਾਂ ਦੇ ਚਾਚਾ ਮਹਿੰਦਰਜੀਤ ਸਿੰਘ ਅਤੇ ਉਸ ਦੇ ਬੇਟੇ ਸਮੇਤ ਕਈ ਹੋਰ ਅਣਪਛਾਤਿਆਂ ਖਿਲਾਫ ਪਰਚਾ ਦਰਜ ਕੀਤਾ ਗਿਆ ਹੈ। ਕੁਲਬੀਰ ਸਿੰਘ ਜ਼ੀਰਾ ਤੇ ਪਰਚਾ ਦਰਜ ਕਰਵਾਉਣ ਵਾਲੀ ਧਿਰ ਦਾ ਇਲਜ਼ਾਮ ਹੈ ਕਿ ਕੁਲਬੀਰ ਜ਼ੀਰਾ ਦੀ ਸ਼ਹਿ ਤੇ ਮਹਿੰਦਰਜੀਤ ਸਿੰਘ ਅਤੇ ਦੂਜੇ ਵਿਅਕਤੀਆਂ ਨੇ ਉਹਨਾਂ ਤੇ ਗੋਲੀਆਂ ਚਲਾਈਆਂ, ਜਿਸ ਵਿੱਚ ਉਹਨਾਂ ਦੇ ਇੱਕ ਵਿਅਕਤੀ ਨੂੰ ਦੋ ਗੋਲੀਆਂ ਲੱਗੀਆਂ ਅਤੇ ਉਹ ਗੰਭੀਰ ਹਾਲਤ ਵਿੱਚ ਜ਼ੇਰੇ ਇਲਾਜ ਹੈ।
ਨਾਮ ਗੁਰਮੀਤ ਸਿੰਘ ਹੈ, ਪਿੰਡ ਬੱਗੀ ਪਤਨੀ ਦਾ ਰਹਿਣ ਵਾਲਾ। ਸਾਡਾ ਕੁਝ ਟਾਈਮ ਤੋਂ ਮਹਿੰਦਰਜੀਤ ਨਾਲ ਜ਼ਮੀਨ ਦਾ ਝਗੜਾ ਹੈ, ਜੋ ਲੋਅਰ ਕੋਰਟ ਨੇ ਸਾਡੇ ਹੱਕ 'ਚ ਫੈਸਲਾ ਕੀਤਾ ਸੀ। ਸੈਸ਼ਨ ਕੋਰਟ ਨੇ ਰਜਿਸਟਰੀ ਉਹਦੀ ਬਹਾਲ ਕਰਤੀ, ਕਬਜ਼ਾ ਸਾਡਾ ਬਹਾਲ ਕਰਤਾ। ਹਾਈ ਕੋਰਟ ਦੇ ਵਿੱਚ ਸਾਡੇ ਜਾਣ ਤੇ ਬਾਅਦ ਚ ਹਾਈ ਕੋਰਟ ਨੇ ਸਾਨੂੰ ਕੰਟੀਨਿਊ ਸਟੇ ਦਿੱਤਾ, ਜਿਹੜਾ ਕਿ ਹੁਣ ਤੇਈ ਚਾਰ ਦੋ ਹਜ਼ਾਰ ਚੌਵੀ ਨੂੰ ਹਾਈ ਕੋਰਟ ਨੇ ਸੈਸ਼ਨ ਕੋਰਟ ਦਾ ਜੋ ਵੀ ਫੈਸਲਾ ਸੀ ਉਹ ਖਾਰਜ ਕਰਕੇ ਲੋਅਰ ਕੋਰਟ ਦਾ ਫੈਸਲਾ ਸਟੈਂਡ ਕਰਤਾ। ਤੇ ਅਸੀਂ ਆਪਣੀ ਜ਼ਮੀਨ ਦੇ ਵਿੱਚ ਜੰਤਰ ਬੀਜਿਆ ਹੋਇਆ ਸੀ ਤੇ ਪਾਣੀ ਧਾਣੀ ਵੀ ਲਾਉਂਦੇ ਹਾਂ, ਤੇ ਅੱਜ ਮਹਿੰਦਰਜੀਤ ਸਿੰਘ ਉਹਦਾ ਲੜਕਾ ਆਪਣਾ ਮਹਿਕਦੀਪ ਸਿੰਘ, ਡਾਕਟਰ ਰਿਸ਼ਪਾਲ ਸਿੰਘ, ਇੱਕ ਟਿੰਮੀ, ਹੋਰ ਬੰਦਿਆਂ ਨੂੰ ਮੈਂ ਨਹੀਂ ਜਾਣਦਾ। ਬੰਦੇ ਵੀਹ ਤੋਂ ਪੱਚੀ, ਪੰਦਰਾਂ ਇੰਨੇ ਕੋਈ ਗਏ ਸੀ। ਮਹਿਕਪ੍ਰੀਤ ਦੇ ਕੋਲ ਪੰਤਾਲੀ ਬੋਰ ਦਾ ਪਿਸਟਲ ਸੀ, ਮਹਿੰਦਰਜੀਤ ਦੇ ਕੋਲ ਪੱਕੀ ਰਫਲ ਸੀ ਤੇ ਟਿੰਮੀ ਦੇ ਕੋਲ ਵੀ ਰਫਲ ਸੀ। ਤੇ ਅਸੀਂ ਜ਼ਮੀਨ ਦੇ ਵਿੱਚ ਗਏ ਵੀ ਅਸੀਂ ਜੰਤਰ ਬੀਜਿਆ, ਸਾਡੇ ਹੱਕ 'ਚ ਫੈਸਲਾ ਹੈ। ਤੇ ਉਹਨੇ ਚਿਰ ਨੂੰ ਮਹਿਕਪ੍ਰੀਤ ਨੇ ਗੋਲੀ ਚਲਾਤੀ ਜੋ ਗਰਲਾਲ ਦੀ ਕੰਡ 'ਚ ਵੱਜੀ, ਤੇ ਦੂਜੀ ਗੋਲੀ ਮਹਿੰਦਰਜੀਤ ਨੇ ਚਲਾਈ ਤੇ ਉਹ ਗਰਲਾਲ ਸਿੰਘ ਦੇ ਲੱਤਾਂ ਦੇ ਵਿੱਚ ਵੱਜੀ। ਤੇ ਅਸੀਂ ਉਥੋਂ ਗਰਲਾਲ ਸਿੰਘ ਨੂੰ ਲਿਆ ਕੇ ਜੀਰੇ ਹਸਪੀਟਲ ਦਾਖਲ ਕਰਾਇਆ ਤੇ ਡਾਕਟਰਾਂ ਦੇ ਕਹਿਣ ਦੇ ਮੁਤਾਬਕ ਵੀ ਜਿਹੜੀ ਲੱਕ ਵਾਲੀ ਗੋਲੀ ਉਹਦਾ ਸੀਰੀਅਸ ਹੈ, ਵੀ ਉਹਨੂੰ ਤੁਸੀਂ ਰੈਫਰ ਡੀਐਮਸੀ ਲੁਧਿਆਣੇ ਕਰਤਾ ਹੈ ਤੇ ਸਾਡਾ ਬੰਦਾ ਜਿਹੜਾ ਹੈ ਇਸ ਟਾਈਮ ਤੇ ਸੀਰੀਅਸ ਹੈ। ਅਸੀਂ ਪੁਲਿਸ ਪ੍ਰਸ਼ਾਸਨ ਤੋਂ ਹੀ ਮੰਗ ਕਰਦੇ ਹਾਂ ਕਿ ਇਹਨੂੰ ਨੱਥ ਨਹੀਂ ਪਾਉਣੀ ਚਾਹੀਦੀ। ਕੁਲਬੀਰ ਸਿੰਘ ਜੀਰਾ ਜਿਹੜਾ ਇਹ ਗੁੰਡਾ ਰਾਜ ਕਰਦਾ ਹੈ, ਗੁੰਡਾ ਹੈਗਾ ਹੈ, ਤੇ ਹੁਣ ਜ਼ਮੀਨਾਂ ਦੇ ਕਬਜ਼ੇ ਕਰਦਾ। ਪਿੱਛੇ ਕੱਚਰ ਭੰਨ ਵੀ ਇਹਨੇ ਇਹੋ ਕੁਝ ਕੀਤਾ ਸੀ ਤੇ ਹੁਣ ਵੀ ਇਹ ਇਹੋ ਕੁਝ ਹੀ ਕਰਦਾ ਹੈ। ਇਹਨੂੰ ਜ਼ਮੀਨ ਦਾ ਇੰਨਾ ਲਾਲਚ ਪੈ ਗਿਆ, ਇਹ ਅੰਨ੍ਹਾ ਹੋ ਗਿਆ। ਇਸ ਕਰਕੇ ਅਸੀਂ ਪੁਲਿਸ ਪ੍ਰਸ਼ਾਸਨ, ਐਸਐਸਪੀ ਸਾਹਿਬ ਤੋਂ, ਡੀਜੀਪੀ ਸਾਹਿਬ ਤੋਂ ਮੰਗ ਕਰਦੇ ਹਾਂ, ਇਹੋ ਜਿਹੇ ਬੰਦਿਆਂ ਨੂੰ ਨੱਥ ਪਾਈ ਜਾਵੇ। ਜਿੰਨੇ ਦਿਨ ਵੋਟਾਂ ਸੀ ਸ਼ਾਂਤ ਸੀ, ਅੱਜ ਫੇਰ ਇਹਨੂੰ ਹਲਕ ਚੱਲ ਗਿਆ। ਇਸ ਕਰਕੇ ਅਸੀਂ ਤਾਂ ਪ੍ਰਸ਼ਾਸਨ ਤੋਂ ਤੇ ਸਾਰੇ ਅਫਸਰਾਂ ਤੋਂ ਮੰਗ ਕਰਦੇ ਹਾਂ ਵੀ ਇਹਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਹੁਣ ਵੀ ਸੁਣਨੀ ਚਾਹੀਦੀ ਵੀ ਉੱਥੇ ਜ਼ਮੀਨ ਦੇ ਵਿੱਚ ਪੁਲਿਸ ਦੇ ਕੋਲ ਹੀ ਤੁਰਿਆ ਫਿਰਦਾ, ਪਰ ਪ੍ਰਸ਼ਾਸਨ ਨੂੰ ਕੋਈ ਵੀ ਨਹੀਂ ਹੈਗਾ ਵੀ ਇੱਕ ਬੰਦਾ ਮਰਨ ਡਿਆ, ਇਹਨੇ ਗੋਲੀਆਂ ਮਾਰੀਆਂ ਤੇ ਉਹ ਕੋਲ ਤੁਰਿਆ ਫਿਰਦਾ।
ਜਦਕਿ ਹੁਣ ਇਸ ਮਾਮਲੇ ਤੇ ਸਿਆਸਤ ਵੀ ਗਰਮਾ ਗਈ ਹੈ। ਪਰਚੇ ਤੋਂ ਬਾਅਦ ਕਾਂਗਰਸੀ ਪ੍ਰਧਾਨ ਰਾਜਾ ਵੜਿੰਗ ਕੁਲਬੀਰ ਜ਼ੀਰਾ ਦੇ ਘਰ ਪਹੁੰਚੇ ਅਤੇ ਪੰਜਾਬ ਸਰਕਾਰ ਉੱਪਰ ਬਦਲਾਖੋਰੀ ਦੀ ਨੀਅਤ ਨਾਲ ਪਰਚਾ ਦਰਜ ਕਰਨ ਦੇ ਇਲਜ਼ਾਮ ਲਗਾਏ ਨੇ। ਰਾਜਾ ਵੜਿੰਗ ਮੁਤਾਬਕ ਗੋਲੀਬਾਰੀ ਦੌਰਾਨ ਉਹਨਾਂ ਦੇ ਵੀ ਇੱਕ ਵਿਅਕਤੀ ਨੂੰ ਗੋਲੀਆਂ ਲੱਗੀਆਂ ਨੇ ਅਤੇ ਉਹ ਜ਼ਖਮੀ ਹੋ ਗਿਆ ਹੈ, ਪਰ ਪ੍ਰਸ਼ਾਸਨ ਇਸ ਮਾਮਲੇ 'ਚ ਐਫ ਆਈ ਆਰ ਦਰਜ ਕਰਨ ਤੋਂ ਮੁਨਕਰ ਹੋ ਰਿਹਾ ਹੈ।
ਹਾਂਜੀ, ਅਹ, ਮੈਂ ਇਸ ਕਰਕੇ ਆਇਆ ਅੱਜ ਜੀਰੇ ਕਿਉਂਕਿ ਕੁਲਬੀਰ ਸਿੰਘ ਜੀਰਾ ਤੇ ਸਰਕਾਰ ਨੇ ਤਿੰਨ ਸੌ ਸੱਤ ਦਾ ਮੁਕੱਦਮਾ ਦਰਜ ਕਰਤਾ ਹੈ ਔਰ ਬਿਨਾਂ ਕਿਸੇ ਗੱਲ ਤੋਂ, ਬਿਨਾਂ ਕਿਸੇ ਵਜ੍ਹਾ ਤੋਂ। ਜਦਕਿ ਦੋ ਚਾਰ ਵਾਰ ਮੇਰੀ ਐਸਐਸਪੀ ਸਾਹਿਬਾਂ ਨਾਲ ਗੱਲ ਹੋਈ ਹੈ, ਉਹਨਾਂ ਨੇ ਕਿਹਾ ਕਿ ਅਸੀਂ ਔਨ ਮੈਰਿਟ ਕਰਾਂਗੇ। ਪਰਚਾ ਦਰਜ ਕਰਤਾ ਜਿਹੜਾ ਕੰਟੈਸਟਡ ਕੈਂਡੀਡੇਟ ਸੀਗਾ, ਕੋਈ ਪ੍ਰੂਫ ਨਹੀਂ ਹੈ ਪੁਲਿਸ ਕੋਲੇ, ਕੋਈ ਸਬੂਤ ਨਹੀਂ ਹੈ, ਇਸ ਦੇ ਬਾਵਜੂਦ ਵੀ ਪਰਚਾ ਦਰਜ। ਕੋਈ ਘਟਨਾ ਹੋਈ, ਉਹਦਾ ਪਰਚਾ ਦਰਜ ਕਰਨਾ ਪਹਿਲਾ ਗੱਲ ਤਾਂ ਪੁੱਛ ਪ੍ਰਤੀਤ ਕਰਕੇ ਕਰਨਾ ਚਾਹੀਦਾ ਕਿ ਬੰਦਾ ਉੱਥੇ ਇਨਵੋਲਵਮੈਂਟ ਸੀਗਾ ਜਾਂ ਕੁਲਬੀਰ ਸੀਗਾ ਉੱਥੇ ਕਿ ਨਹੀਂ ਸੀਗਾ। ਉੱਥੇ ਹੈ ਹੀ ਨਹੀਂ ਸੀ ਕੁਲਬੀਰ। ਹੁਣ ਤੁਸੀਂ ਪਰਚਾ ਦਰਜ ਕਰਕੇ ਕਹਿੰਦੇ ਕਿ ਅਸੀਂ ਇਨਵੈਸਟੀਗੇਸ਼ਨ ਕਰਾਂਗੇ ਔਨ ਮੈਰਿਟ, ਬਿਲਕੁਲ ਠੀਕ ਹੈ, ਲੇਕਿਨ ਪੁਲਿਸ ਇੱਥੇ ਜਿਹੜੇ ਅਹ, ਲਾਏ ਐਸਐਚਓ, ਕੋਈ ਡੀਐਸਪੀ, ਉਹ ਗੇੜੇ ਕੱਢਦੇ ਨੇ ਬਾਹਰ, ਜਾਣਬੁੱਝ ਕੇ ਦਬਾਅ ਬਣਾਉਂਦੇ ਨੇ। ਐਦਾਂ ਪੁਲਿਸ ਤੋਂ ਅਸੀਂ ਡਰਨ ਵਾਲੇ ਨਹੀਂ ਹੈ ਕਿਉਂਕਿ ਬਿਲਕੁਲ ਅਸੀਂ ਸੱਚੇ ਹਾਂ। ਦੂਸਰਾ ਪੁਆਇੰਟ, ਸਾਡੀ ਕਾਰ ਸਾੜ ਦਿੱਤੀ ਗਈ।
ਸਾਡਾ ਬੰਦਾ ਅੱਧਾ ਸੜ ਗਿਆ, ਹਸਪਤਾਲ ਜੇਰੇ ਇਲਾਜ ਹੈ, ਪੁਲਿਸ ਨੇ ਰਪਟ ਦਰਜ ਕੀਤੀ ਹੋਈ, ਜਦਕਿ ਜਿਹੜਾ ਬੰਦੇ ਦੀ ਇੱਕ ਕਾਰ ਬਿਲਕੁਲ ਜਲਾ ਦਿੱਤੀ ਗਈ ਔਰ ਬੰਦੇ ਨੂੰ ਹਸਪਤਾਲ ਜੇਰੇ ਇਲਾਜ ਹੈ, ਬੰਦਾ ਸੜ ਗਿਆ, ਕੀ ਉਹਦਾ ਮੁਕੱਦਮਾ ਨਹੀਂ ਦਰਜ ਕਰਨਾ ਬਣਦਾ? ਅਸੀਂ ਇਹ ਕਹਿੰਦੇ ਕਿ ਮੁਕੱਦਮਾ ਦਰਜ, ਦੂਜਾ ਮੁਕੱਦਮਾ ਵੀ ਦਰਜ ਕਰੋ ਤਾਂ ਜੋ ਫੇਰ ਇਨਕੁਆਇਰੀ ਹੋ ਸਕੇ। ਤੁਸੀਂ ਉਹਦੀ ਵੀ ਇਨਕੁਆਇਰੀ ਕਰ ਲਓ। ਜੇ ਤੁਹਾਨੂੰ ਲੱਗਦਾ ਹੈ ਕਿ ਉਹਦੇ 'ਚ ਕੋਈ ਮੈਲਾਫਾਈਡ ਹੈ, ਉਹ ਵੀ ਸਹੀ ਲੋਕਾਂ ਦੇ ਸਾਹਮਣੇ ਤਦ ਦੱਸੋ, ਮੀਡੀਆ ਦੇ ਸਾਹਮਣੇ ਦੱਸੋ। ਔਰ ਇਹਦਾ ਵੀ ਮੁਕੱਦਮਾ ਦਰਜ ਕੀਤਾ, ਤੁਸੀਂ ਸਿੱਟ ਬਣਾਓ ਤੇ ਇਹਦਾ ਜਿਹੜਾ ਇਨਕੁਆਇਰੀ ਕਰੋ ਕਿ ਜਿਹੜੇ ਲੋਕ ਹੈਗੇ ਨੇ ਉਹਨਾਂ ਤੇ ਬਿਲਕੁਲ ਕਾਰਵਾਈ ਕਰੋ। ਪਰ ਜੇ ਜੇ ਸਾਡਾ ਬੰਦਾ ਨਹੀਂ ਹੈ ਤੇ ਜਾਂ ਕਿਸੇ ਨੇ ਕੋਈ ਗਲਤੀ ਨਹੀਂ ਕੀਤੀ, ਉਹਦੇ ਖਿਲਾਫ ਐਫ ਆਈ ਆਰ ਕਰਨਾ ਇਹ ਬਿਲਕੁਲ ਬਰਦਾਸ਼ਤ ਨਹੀਂ ਹੋਏਗਾ। ਸੋ ਅਸੀਂ ਫੈਸਲਾ, ਮੈਂ, ਡਿੰਪਾ ਜੀ, ਸੰਧੂ ਸਾਹਿਬ ਅੱਜ ਸਾਰੇ ਇੱਥੇ ਆਏ ਆ, ਗੱਲ ਕਰਦੇ ਆ। ਜੇ ਸਾਨੂੰ ਕੋਈ ਨਿਆਂ ਨਾ ਮਿਲਿਆ ਤਾਂ ਫਿਰ ਐਸਐਸਪੀ ਦੇ ਬਾਹਰ ਚ ਧਰਨਾ ਦਿਆਂਗੇ। ਇਹ ਬਿਲਕੁਲ ਧੱਕਾ ਨਹੀਂ ਚੱਲੇਗਾ। ਸਰਕਾਰ ਹੈ, ਇਹਦਾ ਮਤਲਬ ਇਹ ਨਹੀਂ ਹੈ ਕਿ ਜਿਹਦੇ ਤੇ ਮਰਜ਼ੀ ਚੱਕ ਕੇ ਪਰਚਾ ਦੇ ਦਿਓ। ਸੋ ਮੈਂ ਬੇਨਤੀ ਕਰਨੀ ਚਾਹੁੰਦਾ ਹਾਂ ਪੁਲਿਸ ਮਹਿਕਮੇ ਨੂੰ, ਔਰ ਮੈਨੂੰ ਪੂਰਨ ਉਮੀਦ ਹੈ ਕਿ ਇੱਥੋਂ ਦੀ ਜਿਹੜੀ ਐਸਐਸਪੀ ਹੈ ਉਹ ਸਾਨੂੰ ਜਸਟਿਸ ਦੇਣਗੇ। ਲੇਕਿਨ ਹਜਾ ਹਾਲੇ ਤੱਕ ਤਾਂ ਜਿਹੜੀ ਉਹ ਐਫ ਆਈ ਆਰ ਦਰਜ ਨਹੀਂ ਹੋਈ। ਇਹਦੇ ਵਿੱਚ ਮੈਨੂੰ ਲੱਗਦਾ ਕਿ ਸਰਕਾਰ ਦਾ ਦਬਾਅ ਹੈ, ਪੁਲਿਸ ਨੂੰ ਇਹ ਕਿਹਾ ਜਾ ਰਿਹਾ ਕਿ ਐਫ ਆਈ ਆਰ ਨਾ ਦਰਜ ਕੀਤੀ ਜਾਵੇ। ਪਰ ਜੇ ਐਫ ਆਈ ਆਰ ਦਰਜ ਨਾ ਹੋਈ ਔਰ ਮੁਕੰਮਲ ਇਨਕੁਆਇਰੀ ਨਾ ਹੋਈ ਤਾਂ ਅਸੀਂ ਐਸਐਸਪੀ ਸਾਹਿਬ ਦੇ ਬਾਹਰ ਧਰਨਾ ਦੇਵਾਂਗੇ।
ਤਾਂ ਰਾਜਾ ਵੜਿੰਗ ਨੇ ਚੇਤਾਵਨੀ ਦਿੱਤੀ ਕਿ ਜੇਕਰ ਮਾਮਲੇ ਦੀ ਨਿਰਪੱਖ ਤਰੀਕੇ ਨਾਲ ਜਾਂਚ ਨਾ ਕੀਤੀ ਗਈ ਤਾਂ ਉਹ ਐਸਐਸਪੀ ਦੇ ਦਫ਼ਤਰ ਅੱਗੇ ਧਰਨਾ ਦੇਣਗੇ ਅਤੇ ਵੱਡਾ ਐਕਸ਼ਨ ਲੈਣ ਨੂੰ ਮਜਬੂਰ ਹੋਣਗੇ। ਫਿਲਹਾਲ ਇਸ ਪੂਰੇ ਮਾਮਲੇ 'ਚ ਪੁਲਿਸ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ। ਫਿਰੋਜ਼ਪੁਰ ਤੋਂ ਪਰਮਜੀਤ ਸਖਾਣਾ, Central Punjab TV.